ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਜਗ ਰਚਨਾ ਸਭ ਝੂਠ ਹੈ, ਜਾਨ ਲੇਹੁ ਰੇ ਮੀਤ। ਕਹਿ ਨਾਨਕ ਥਿਰ ਨਾ ਰਹੈ, ਜਿਉ ਬਾਲੂ ਕੀ ਭੀਤ। ਜਗ ਰਚਨਾ ਸਭ ਝੂਠ ਹੈ, ਜਾਨ ਲੇਹੁ ਰੇ ਮੀਤ। ਕਹਿ ਨਾਨਕ ਥਿਰ ਨਾ ਰਹੈ, ਜਿਉ ਬਾਲੂ ਕੀ ਭੀਤ। ਜੁਗੋ ਜੁਗ ਅਟਲ ਸਾਹਿਬੇ ਕਮਾਲ, ਚਵਰ ਛਤਰ ਤਖਤ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀ ਭਰ ਰਹੀ ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਵਡਭਾਗੀ ਹਾਂ ਜੋ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਹਾਜ਼ਰੀ ਭਰ ਰਹੇ ਹਾਂ। ਫਤਿਹ ਨਾਲ ਸਾਂਝ ਪਾਈਏ ਜੀ। ਦੋਨੇ ਹੱਥ ਜੋੜ ਕਰ ਪ੍ਰੇਮ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਵਿੱਤਰ ਸ਼ਲੋਕ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ। ਇਹਨਾਂ ਸ਼ਲੋਕਾਂ ਚੋਂ ਅੱਜ ਆਪਾਂ 49 ਨੰਬਰ ਸ਼ਲੋਕ ਜਿਹੜਾ ਉਹ ਵਿਚਾਰਨਾ ਹੈ। ਜਗ ਰਚਨਾ ਸਭ ਝੂਠ ਹੈ, ਜਾਨ ਲੇਹੁ ਰੇ ਮੀਤ। ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਨੇ ਵੀ ਹੇ ਮਿੱਤਰ, ਹੇ ਭਾਈ, ਇਹ ਗੱਲ ਸੱਚੀ ਜਾਣ ਵੀ ਜਗਤ ਦੀ ਸਾਰੀ ਰਚਨਾ ਝੂਠ ਹੈ, ਨਾਸ਼ਵੰਤ ਹੈ। ਜਗ ਰਚਨਾ ਸਭ ਝੂਠ ਹੈ।
ਉਸੇ ਤਰ੍ਹਾਂ ਕਹਿ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ ਭੀਤ। ਬਾਲੂ ਦਾ ਭਾਵ ਹੈ ਰੇਤਾ, ਭੀਤ ਦਾ ਭਾਵ ਹੈ ਕੰਧ। ਕਹਿੰਦੇ ਰੇਤ ਦੀ ਕੰਧ ਵਾਂਗ, ਜਿਵੇਂ ਰੇਤੇ ਦੀ ਕੰਧ ਨਹੀਂ ਟਿਕ ਸਕਦੀ ਜੀ, ਕਿੰਨਾ ਕੁ ਦੇਰ ਟਿਕ ਜਾਏਗੀ, ਡਿੱਗ ਜਾਏਗੀ। ਸਾਹਿਬ ਜੀ ਕਹਿੰਦੇ ਇਸੇ ਤਰ੍ਹਾਂ ਇਹ ਮਾਇਆ ਵੀ ਟਿਕਣ ਵਾਲੀ ਨਹੀਂ ਹੈ, ਇਹ ਜਗ ਰਚਨਾ ਵੀ ਸਾਥ ਦੇਣ ਵਾਲੀ ਨਹੀਂ ਹੈ। ਜਿਵੇਂ ਕੰਧ ਜਿਹੜੀ ਉਹ ਡਿੱਗ ਜਾਂਦੀ, ਸਦਾ ਕਾਇਮ ਰਹਿਣ ਵਾਲੀ ਨਹੀਂ ਹੈ, ਇਸੇ ਤਰ੍ਹਾਂ ਇਹ ਜਗਤ ਦੀ ਰਚਨਾ ਕਾਇਮ ਰਹਿਣ ਵਾਲੀ ਨਹੀਂ ਹੈ, ਝੂਠ ਹੈ। ਕਹਿ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ ਭੀਤ। ਅਸੀਂ ਜਿੰਨਾ ਕੁਝ ਵੀ ਦੇਖ ਰਹੇ ਹਾਂ ਜਗਤ ਦੇ ਅੰਦਰ, ਸੰਸਾਰ ਦੇ ਅੰਦਰ, ਇਹ ਸਭ ਨਾਸ਼ਵੰਤ ਹੋਣ ਵਾਲਾ ਹੈ, ਸਭ ਮਿੱਟੀ ਹੋਣ ਵਾਲਾ ਹੈ। ਬਾਬਾ ਫਰੀਦ ਜੀ ਦਾ ਇੱਕ ਬਚਨ ਹੈ ਬੜਾ ਪਿਆਰਾ, ਫਰੀਦ ਫਰੀਦਾ ਕੋਠੇ ਮੰਡਪ ਮਾੜੀਆਂ ਉਸਾਰਦੇ ਭੀ ਗਏ। ਕਹਿੰਦੇ ਉੱਚੇ ਉੱਚੇ ਮਹਿਲ ਬਣਾਉਣ ਵਾਲੇ, ਉੱਚੇ ਉੱਚੇ ਘਰ ਬਾਰ ਬਣਾਉਣ ਵਾਲੇ, ਕਹਿੰਦੇ ਉਹ ਛੱਡ ਕੇ ਚਲੇ ਗਏ ਇੱਥੋਂ, ਉੱਥੇ ਟਿਕ ਨਹੀਂ ਸਕੇ। ਮਨੁੱਖ ਬਣਾਉਂਦਾ ਹੈ ਨਾ ਇਸ ਗੱਲ ਨੂੰ ਸੋਚ ਕੇ, ਇਹ ਮੇਰਾ ਪੱਕਾ ਟਿਕਾਣਾ ਹੈ, ਮੈਂ ਇੱਥੇ ਰਹਿਣਾ ਹਾਂ, ਜਾਂ ਮੈਂ ਜੋ ਘਰ ਬਣਾ ਰਿਹਾ ਇੱਥੇ ਮੇਰਾ ਪੱਕਾ ਟਿਕਾਣਾ ਰਹੇਗਾ। ਬਾਬਾ ਫਰੀਦ ਜੀ ਕਹਿੰਦੇ ਨਹੀਂ, ਪੱਕਾ ਟਿਕਾਣਾ ਨਹੀਂ ਹੈ, ਚਾਹੇ ਉਹ ਮਹਿਲ ਲੱਖਾਂ ਦਾ ਹੋਵੇ, ਕਰੋੜਾਂ ਦਾ ਹੋਵੇ, ਅਰਬਾਂ ਦਾ ਹੋਵੇ। ਬਾਬਾ ਫਰੀਦ ਜੀ ਕਹਿੰਦੇ ਇਹਨੂੰ ਛੱਡ ਕੇ ਚਲਾ ਜਾਣਾ ਇੱਕ ਦਿਨ। ਕੋਠੇ ਮੰਡਪ ਮਾੜੀਆਂ ਉਸਾਰਦੇ ਭੀ ਗਏ, ਕੂੜਾ ਸੌਦਾ ਕਰ ਗਏ ਗੋਰੀ ਆਏ ਪਏ। ਜਿਹੜੇ ਮਨੁੱਖ ਮਾਇਆ ਵਿੱਚ, ਵਿਕਾਰਾਂ ਦੇ ਵਿੱਚ ਖਚਿਤ ਰਹੇ, ਸਾਹਿਬ ਕਹਿੰਦੇ ਉਹ ਕੂੜ ਦਾ ਸੌਦਾ ਕਰਕੇ ਗਏ ਸੰਸਾਰ ਚੋਂ। ਜਿਹੜੇ ਸਾਰੀ ਉਮਰ ਸੰਸਾਰ ਦੇ ਪਦਾਰਥਾਂ ਵਿੱਚ ਹੀ ਲੱਗੇ ਰਹਿ ਗਏ, ਜਿਹੜੇ ਸਾਰੀ ਉਮਰ ਵਿਕਾਰਾਂ ਵਿੱਚ, ਮੋਹ ਮਾਇਆ 'ਚ ਲੱਗੇ ਰਹਿ ਗਏ, ਸਾਹਿਬ ਜੀ ਮਹਾਰਾਜ ਜੀ ਕਹਿੰਦੇ ਉਹ ਕੂੜ ਦਾ ਸੌਦਾ ਕਰਕੇ ਗਏ। ਸੱਚ ਦਾ ਸੌਦਾ ਕਿਹਨਾਂ ਨੇ ਕੀਤਾ ਜੀ? ਜਿਨ੍ਹਾਂ ਨੇ ਨਾਮ ਨੂੰ ਸਾਂਭਿਆ, ਜਿਨ੍ਹਾਂ ਨੇ ਬੰਦਗੀ ਨੂੰ ਸਾਂਭਿਆ, ਜਿਨ੍ਹਾਂ ਨੇ ਅੰਮ੍ਰਿਤ ਵੇਲੇ ਨੂੰ ਸਾਂਭਿਆ, ਸਾਹਿਬ ਜੀ ਕਹਿੰਦੇ ਉਹਨਾਂ ਨੇ ਸੱਚ ਦਾ ਸੌਦਾ ਕੀਤਾ। ਜਿਹੜੇ ਸੰਸਾਰ ਦੀ ਮਾਇਆ ਪਿੱਛੇ ਭੱਜਦੇ ਰਹਿ ਗਏ, ਉਹ ਤਾਂ ਕੂੜ ਦਾ ਸੌਦਾ ਕਰਕੇ ਗਏ। ਕੂੜਾ ਸੌਦਾ ਕਰ ਗਏ ਗੋਰੀ, ਗੋਈ ਦਾ, ਗੋਰੀ ਦਾ ਭਾਵ ਹੈ ਜੀ ਕਬਰ। ਗੋਰੀ ਆਏ ਪਏ, ਅੰਤਲਾ ਸਮਾਂ ਆਇਆ, ਸਾਰੀ ਉਮਰ ਕੂੜ ਦਾ ਸੌਦਾ ਕਰਦੇ ਰਹੇ। ਸਾਹਿਬ ਜੀ ਕਹਿੰਦੇ ਅੰਤਲਾ ਸਮਾਂ ਜਦੋਂ ਆਇਆ ਤੇ ਕਬਰ ਚ ਆ ਕੇ ਬਹਿ ਗਿਆ ਬਸ।
ਉੱਚੇ ਉੱਚੇ ਮਹਿਲ ਛੱਡ ਆਇਆ, ਜਿਨ੍ਹਾਂ ਨੂੰ ਵੇਖ ਕੇ ਆਖਦਾ ਸੀ ਇਹ ਮੇਰਾ ਪੱਕਾ ਟਿਕਾਣਾ ਹੈ, ਪ੍ਰੂਫ ਵੀ ਦਿਖਾਉਂਦਾ ਮੇਰਾ ਪੱਕਾ ਟਿਕਾਣਾ ਹੈ। ਸਾਹਿਬ ਜੀ ਕਹਿੰਦੇ ਉਹ ਲੱਖਾਂ ਕਰੋੜਾਂ ਦੇ ਮਹਿਲ ਛੱਡ ਕੇ ਗੋਰੀ ਆਏ ਪਏ, ਕਹਿੰਦੇ ਕਬਰ ਚ ਆ ਕੇ ਪੈ ਗਿਆ। ਬਸ ਕਹਾਣੀ ਖਤਮ ਜ਼ਿੰਦਗੀ ਦੀ, ਇੱਥੋਂ ਤੱਕ ਹੀ ਸਫ਼ਰ। ਗੁਰੂ ਸਾਹਿਬ ਜੀ ਨੇ ਥੋੜਾ ਜਿਹਾ ਸਮਝਿਓ, ਗੁਰੂ ਸਾਹਿਬ ਜੀ ਮਹਾਰਾਜ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸਾਨੂੰ ਇਹ ਗੱਲ ਸਮਝਾਈ ਹੈ ਵੀ ਭਲਿਆ ਇਹ ਜਗ ਰਚਨਾ ਝੂਠ ਹੈ, ਇਹਨੂੰ ਸੱਚ ਨਾ ਸਮਝ। ਜਿਹੜੇ ਤੂੰ ਮਾਇਆ ਦੇ ਮੋਹ 'ਚ ਫਸ ਗਏ ਜਾਂ ਮਾਇਆ ਦੇ ਜਾਲ ਵਿੱਚ ਫਸ ਕੇ ਤੂੰ ਸੰਸਾਰ ਨੂੰ ਸੱਚ ਸਮਝ ਰਿਹਾ ਨਾ, ਇਸ ਜਗਤ ਨੂੰ ਸੱਚ ਸਮਝ ਰਿਹਾ ਹੈ, ਇਹ ਪਦਾਰਥਾਂ ਨੂੰ, ਧਨ ਦੌਲਤ ਨੂੰ, ਸਾਕ ਸੰਬੰਧੀ ਨੂੰ ਸੱਚ ਸਮਝ ਰਿਹਾ ਹੈ ਜਾਂ ਇਸ ਮਹਿਲਾਂ ਨੂੰ ਸੱਚ ਸਮਝ ਰਿਹਾ ਹੈ, ਸਾਹਿਬ ਜੀ ਕਹਿੰਦੇ ਇਹ ਸੱਚ ਨਹੀਂ ਹੈ, ਤੂੰ ਕੇਵਲ ਮਾਇਆ ਦੇ ਭੁਲੇਖੇ ਵਿੱਚ ਫਸਿਆ ਹੋਇਆ ਹੈ। ਮਾਇਆ ਤੈਨੂੰ ਧੋਖਾ ਦੇ ਰਹੀ ਹੈ, ਮਾਇਆ ਤੈਨੂੰ ਭਰਮ ਤੇ ਭੁਲੇਖੇ 'ਚ ਰੱਖ ਰਹੀ ਹੈ ਵੀ ਇਹ ਮਹਿਲ ਸੱਚ ਹੈ, ਇਹ ਧਨ ਦੌਲਤ ਸੱਚ ਹੈ, ਇਹ ਸਾਕ ਸੰਬੰਧੀ ਸੱਚ ਹੈ, ਇਹ ਸੱਚ ਨਹੀਂ ਹੈ। ਸਾਹਿਬ ਜੀ ਕਹਿੰਦੇ ਤੂੰ ਭੁਲੇਖੇ 'ਚ ਰਹਿ ਰਿਹਾ ਹੈ, ਮਾਇਆ ਧੋਖਾ ਦੇ ਰਹੀ ਹੈ ਨਾ ਮਨੁੱਖ ਨੂੰ। ਜੇ ਆਪਾਂ ਕਹਿ ਦਈਏ ਵੀ ਮਾਇਆ ਇਹਨੂੰ ਧੋਖੇ 'ਚ ਰੱਖ ਰਹੀ ਹੈ, ਅੰਤਲਾ ਸਮਾਂ ਹੈ, ਮਾਇਆ ਨੇ ਛੱਡ ਕੇ ਤੇ ਚਲਾ ਜਾਣਾ, ਧੋਖਾ ਦੇ ਦੇਣਾ ਇਹਨੂੰ, ਫਿਰ ਪਛਤਾਣਾ ਹੈ ਮਨੁੱਖ ਨੇ। ਸਾਹਿਬ ਜੀ ਆਖ ਰਹੇ ਨੇ ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ ਮਿੱਤਰ, ਇਹਨੂੰ ਜਾਣ ਲੈ, ਸੱਚੀ ਗੱਲ ਹੈ, ਤੂੰ ਮਾਇਆ ਦੇ ਭੁਲੇਖੇ ਚ ਆ ਕੇ ਇਹਨੂੰ ਸੱਚ ਨਾ ਸਮਝ। ਇਹ ਧਨ ਦੌਲਤ ਜੋ ਵੀ ਤੇਰੇ ਕੋਲ ਹੈ ਇਹਨੂੰ ਸੱਚ ਨਾ ਸਮਝ, ਇਹ ਝੂਠ ਹੈ, ਸੱਚ ਕੁਝ ਹੋਰ ਹੈ। ਜੋ ਮਾਇਆ ਚ ਫਸਣ ਕਰਕੇ ਤੂੰ ਸੱਚ ਵੱਲ ਆ ਨਹੀਂ ਰਿਹਾ, ਮਾਇਆ ਦੇ ਭਰਮ ਭੁਲੇਖੇ ਦੇ ਵਿੱਚ ਰਹਿ ਕੇ ਤੂੰ ਸੱਚ ਵੱਲ ਆ ਨਹੀਂ ਰਿਹਾ, ਪਰ ਜਿਹਨੂੰ ਤੂੰ ਮਾਇਆ ਦੇ ਪਿੱਛੇ ਲੱਗ ਕੇ ਸੱਚ ਸਮਝ ਰਿਹਾ ਉਹ ਸੱਚ ਨਹੀਂ ਹੈ, ਉਹ ਝੂਠ ਹੈ। ਮੈਂ ਇੱਕ ਬਚਨ ਸਾਂਝਾ ਕਰਨ ਲੱਗਿਆ ਨੌਵੇਂ ਪਾਤਸ਼ਾਹ ਜੀ ਦਾ, ਗੱਲ ਸਮਝ ਚ ਹੋ ਜਾਏਗੀ। ਸਾਧੋ ਇਹ ਜਗ ਭਰਮ ਭੁਲਾਨਾ। ਮਨੁੱਖ ਨੂੰ ਇੰਜ ਲੱਗਦਾ ਵੀ ਜਗਤ ਨੂੰ, ਸੰਸਾਰ ਨੂੰ ਵੇਖ ਕੇ ਵੀ ਇਹ ਸੁੱਖ ਹੈ। ਜਗਤ ਸੁੱਖਾਂ ਦਾ ਘਰ ਨਹੀਂ ਹੈ ਜੀ। ਤੁਸੀਂ ਲਾ ਲਓ ਵੀ ਜਗਤ ਉਹ ਜੰਗਲ ਹੈ ਜਿਹਦੇ ਚ ਇੱਕ ਵਾਰੀ ਵੜ ਜਾਵੇ ਤੇ ਬਾਹਰ ਨਿਕਲਣਾ ਮੁਸ਼ਕਲ ਹੋ ਜਾਂਦਾ ਹੈ। ਜਗਤ ਹੈ ਹੀ ਭਰਮ ਤੇ ਭੁਲੇਖਾ। ਤੁਸੀਂ ਲਾ ਲਓ ਵੀ ਭੂਲ ਭੁਲਈਆ ਹੈ।
ਜਗਤ ਜਿਹੜਾ ਹੈ ਨਾ, ਸੰਸਾਰ ਜਿਹੜਾ ਭੂਲ ਭੁਲਈਆ ਹੈ, ਇਹਦੇ 'ਚ ਜਿੰਨਾ ਅੰਦਰ ਵੜਦੇ ਜਾਓਗੇ ਓਨਾ ਹੀ ਭਰਮ ਤੇ ਭੁਲੇਖਿਆਂ 'ਚ ਪੈ ਜਾਵਾਂਗੇ। ਪਰ ਮਨੁੱਖ ਨੂੰ ਇੰਜ ਲੱਗਦਾ ਵੀ ਇਸ ਸੰਸਾਰ 'ਚ ਜਿੰਨੀਆਂ ਦਾਤਾਂ ਹੈਗੀਆਂ ਵੀ ਇਹ ਸੁੱਖ ਦੇਣ ਵਾਲੀਆਂ, ਇਹ ਆਨੰਦ ਦੇਣ ਵਾਲੀਆਂ, ਪਰ ਨਹੀਂ, ਇਹ ਭਰਮ ਤੇ ਭੁਲੇਖਾ ਦੇਣ ਵਾਲੀਆਂ ਸਾਨੂੰ। ਜਦੋਂ ਅੰਤਲਾ ਸਮਾਂ ਆਉਣਾ ਹੈ, ਇਹ ਭਰਮ ਟੁੱਟਣਾ ਫਿਰ ਸਾਡਾ ਭਰਮ ਦੂਰ ਹੋਣਾ ਹੈ। ਸਾਹਿਬ ਜੀ ਕਹਿੰਦੇ ਸਾਧੋ ਇਹ ਜਗ ਭਰਮ ਭੁਲਾਨਾ। ਇਹ ਭਰਮਾ ਜਦੋਂ ਭਰਮ 'ਚ ਪੈ ਗਿਆ, ਭੁਲੇਖਿਆਂ 'ਚ ਪੈ ਗਿਆ। ਜਿਹੜਾ ਮਨੁੱਖ ਭੁਲੇਖੇ 'ਚ ਹੁੰਦਾ, ਨਹੀਂ ਪਤਾ ਹੁੰਦਾ ਉਹਨੂੰ ਕੁਝ ਵੀ। ਸਾਧੋ ਇਹ ਜਗ ਭਰਮ ਭੁਲਾਨਾ, RAM ਨਾਮ ਕਾ ਸਿਮਰਨ ਛੋੜਿਆ। ਪਰਮਾਤਮਾ ਦੇ ਨਾਮ ਦਾ ਸਿਮਰਨ ਤੂੰ ਛੱਡਤਾ ਕਿਉਂਕਿ ਭਰਮ ਭੁਲੇਖੇ 'ਚ ਹੈ। ਭਰਮ ਭੁਲੇਖੇ 'ਚ ਕਿਵੇਂ ਪਿਆ? ਮਾਇਆ ਹਾਥ ਬਿਕਾਨਾ, ਮਾਇਆ ਨੂੰ ਤੂੰ ਵੇਚ ਚੁੱਕਿਆ ਆਪਣਾ ਆਪ, ਮਾਇਆ ਦੇ ਜਾਲ 'ਚ ਫਸ ਗਿਆ ਤੂੰ, ਇਸ ਲਈ ਭਰਮਾਂ ਵਿੱਚ ਹੋ ਗਿਆ ਤੇ ਸੱਚ ਨੂੰ ਛੱਡ ਗਿਆ। RAM ਨਾਮ ਕਾ ਸਿਮਰਨ ਛੋੜਿਆ, ਮਾਇਆ ਹਾਥ ਬਿਕਾਨਾ। ਸਾਹਿਬ ਕਹਿੰਦੇ ਮਾਇਆ ਨੂੰ ਤੂੰ ਵੇਚ ਚੁੱਕਿਆ, ਇਸ ਲਈ ਭਰਮ ਭੁਲੇਖਿਆਂ 'ਚ ਜੀ ਰਿਹਾ। ਆਹ ਵੀ ਮੇਰਾ, ਉਹ ਵੀ ਮੇਰਾ, ਪਦਾਰਥ ਮੇਰੇ ਆ, ਧਨ ਦੌਲਤ ਮੇਰਾ, ਜ਼ਮੀਨ ਜਾਇਦਾਦ ਮੇਰੀ। ਸਾਹਿਬ ਕਹਿੰਦੇ ਭਰਮ ਹੈ ਤੇਰਾ, ਤੇਰਾ ਹੈ ਹੀ ਨਹੀਂ ਇੱਥੇ। ਦੇਖੋ, ਮੈਂ ਸ਼ਬਦ ਸਾਂਝਾ ਕਰਨਾ ਤੁਹਾਡੇ ਨਾਲ ਪੂਰਾ, ਮੈਂ ਵਿੱਚੋਂ ਬੇਨਤੀ ਕਰਨ ਲੱਗਿਆ ਤਾਂ ਕਿ ਗੱਲ ਹੋਰ ਸਮਝ ਚ ਆ ਜੇ, ਪਕੜ ਚ ਆ ਜੇ। ਮਨੁੱਖ ਦੁਖੀ ਕਿਉਂ ਹੈ? ਦੁਖੀ ਹੋਣ ਦਾ ਵੀ ਇੱਕ ਕਾਰਨ ਹੈ। ਅਸੀਂ ਕਹਿੰਦੇ ਵੀ ਮਾਇਆ ਆਵੇ ਜਾਂ ਮਾਇਆ ਦੇ ਪਿੱਛੇ ਦੌੜਦਾ ਮਨੁੱਖ ਵੀ ਸੁਖੀ ਰਵਾਂਗੇ, ਨਹੀਂ, ਦੁਖੀ ਹੁੰਦਾ ਹੈ। ਦੁਖੀ ਕਿਉਂ ਹੁੰਦਾ ਮਨੁੱਖ? ਪਹਿਲੀ ਮੈਂ ਬੇਨਤੀ ਕਰ ਚੁੱਕਿਆ, ਸਾਹਿਬ ਜੀ ਕਹਿੰਦੇ ਇਹ ਮਾਇਆ ਦੇ ਜਾਲ 'ਚ ਫਸਿਆ ਤੇ ਜਗਤ ਨੂੰ ਸੱਚ ਸਮਝ ਰਿਹਾ। ਜੋ ਇਹਦੇ ਕੋਲ ਹੈ ਉਹਨੂੰ ਸੱਚ ਸਮਝਦਾ ਵੀ ਮੇਰਾ ਹੈ। ਇਹਦਾ ਭਰਮ ਤੇ ਭੁਲੇਖਾ ਜੋ ਮਾਇਆ ਵੱਲੋਂ ਪਾਇਆ ਗਿਆ ਹੈ, ਪਰ ਇਹ ਸੱਚ ਨਹੀਂ ਹੈ। ਜੋ ਇਹਦੇ ਕੋਲ ਹੈ ਉਹ ਸੱਚ ਨਹੀਂ, ਪਰ ਇਹ ਸੱਚ ਸਮਝੀ ਬੈਠਾ ਹੈ। ਪਰ ਸਾਹਿਬ ਜੀ ਕਹਿੰਦੇ ਜਦੋਂ ਉਹ ਵਿਛੜਦਾ, ਦੂਰ ਹੁੰਦਾ, ਫਿਰ ਇਹ ਦੁਖੀ ਹੁੰਦਾ। ਹੁਣ ਕਿਸੇ ਕੋਲ ਅਸੀਂ ਉਧਾਰੀ ਚੀਜ਼ ਲੈ ਲਈਏ, ਸਾਨੂੰ ਪਤਾ ਹੈ ਵੀ ਅਸੀਂ ਉਧਾਰੀ ਚੀਜ਼ ਲਿੱਤੀ ਕਿਸੇ ਨੂੰ, ਅਸੀਂ ਵਾਪਸ ਮੋੜਨੀ ਹੈ, ਤੇ ਦੇਣ ਲੱਗੇ ਅਸੀਂ ਦੁਖੀ ਨਹੀਂ ਹੋਵਾਂਗੇ, ਕਿਉਂਕਿ ਅਸੀਂ ਇਹ ਸਮਝ ਚੁੱਕੇ ਹਾਂ ਵੀ ਸਾਡੀ ਨਹੀਂ ਹੈ। ਉਹ ਚੀਜ਼ ਦੇਣ ਲੱਗੇ ਅਸੀਂ ਦੁਖੀ ਨਹੀਂ ਹੋਵਾਂਗੇ, ਉਹ ਸਾਡੇ ਤੋਂ ਵਿਛੜ ਰਹੀ ਹੈ, ਅਸੀਂ ਦੁਖੀ ਨਹੀਂ ਹੋਵਾਂਗੇ। ਉਹਦਾ ਕਾਰਨ ਇਹ ਹੈ ਵੀ ਅਸੀਂ ਇਸ ਗੱਲ ਨੂੰ ਸਮਝ ਚੁੱਕੇ ਹਾਂ ਵੀ ਇਹ ਸਾਡੀ ਨਹੀਂ ਹੈ, ਕਿਸੇ ਦੀ ਹੈ।
ਸਾਹਿਬ ਜੀ ਕਹਿੰਦੇ ਇਸੇ ਤਰ੍ਹਾਂ ਇਹ ਸੰਸਾਰ ਸੱਚ ਨਹੀਂ ਹੈ, ਪਰ ਤੂੰ ਸੱਚ ਸਮਝ ਲਿਆ ਹੈ, ਇਹ ਝੂਠ ਹੈ। ਜੋ ਤੇਰੇ ਕੋਲ ਹੈ ਇਹਨੂੰ ਤੂੰ ਸੱਚ ਸਮਝੀ ਬੈਠਾ ਵੀ ਮੇਰਾ ਹੈ। ਸਾਹਿਬ ਕਹਿੰਦੇ ਇਹਨਾਂ ਨੇ ਵਿਛੜਨਾ ਹੈ। ਜਦੋਂ ਵਿਛੜਦਾ ਫਿਰ ਇਹ ਦੁਖੀ ਹੁੰਦਾ ਹੈ, ਫਿਰ ਰੋਂਦਾ ਹੈ। ਜਿਹਨੂੰ ਭਗਤ ਰਵਿਦਾਸ ਜੀ ਮਹਾਰਾਜ ਜੀ ਨੇ ਕਿਹਾ, ਮਾਟੀ ਕੋ ਪੁੱਤਰਾ ਦੇ ਕੈਸੇ ਨਚਤ ਹੈ, ਦੇਖੈ ਦੇਖੈ ਸੁਨੈ ਬੋਲੇ ਦੋਰਿਓ ਫਿਰਤ ਹੈ, ਜਬ ਕਚ ਪਾਵੈ ਤਬ ਗਰਬ ਕਰਤੈ, ਮਾਇਆ ਗਈ ਤਬ ਰੋਵਣ ਲਗਤ ਹੈ। ਸਾਹਿਬ ਕਹਿੰਦੇ ਫਿਰ ਰੋਂਦਾ ਹੈ। ਸਾਹਿਬ ਕਹਿੰਦੇ ਗਲਤੀ ਤੇਰੀ ਹੈ, ਤੂੰ ਮਾਇਆ ਦੇ ਭਰਮ ਭੁਲੇਖੇ 'ਚ ਫਸਿਆ ਬੈਠਾ ਹੈ। ਤੂੰ ਮਾਇਆ ਦੇ ਪਿੱਛੇ ਲੱਗ ਕੇ ਇਹ ਆਖ ਰਿਹਾ ਵੀ ਆਹ ਸੱਚ ਆ, ਮੇਰਾ ਆ, ਮੇਰਾ। ਸਾਹਿਬ ਕਹਿੰਦੇ ਉਹ ਤੇਰਾ ਨਹੀਂ ਹੈ, ਇਹ ਜਗ ਰਚਨਾ ਝੂਠ ਹੈ। ਜੇ ਤੂੰ ਇਸ ਗੱਲ ਨੂੰ ਸਮਝ ਲਵੇ ਵੀ ਇਹ ਜਗ ਰਚਨਾ ਝੂਠ ਹੈ, ਤੇ ਜਦੋਂ ਤੇਰੇ ਤੋਂ ਚੀਜ਼ ਵਿਛੜੇਗੀ ਤੂੰ ਦੁਖੀ ਨਹੀਂ ਹੋਵੇਂਗਾ, ਪਰ ਤੂੰ ਸੱਚ ਸਮਝੀ ਬੈਠਾ ਇਹਨੂੰ। ਇਸ ਲਈ ਕਿਸੇ ਚੀਜ਼ ਦਾ ਵਿਛੋੜਾ ਪੈ ਜੇ ਮਨੁੱਖ ਕਿੰਨਾ ਦੁਖੀ ਹੁੰਦਾ, ਕਿੰਨਾ ਚਿੰਤਾ 'ਚ ਹੁੰਦਾ। ਚਾਹੇ ਉਹ ਸਾਕ ਸੰਬੰਧੀ ਤੇ ਚਾਹੇ ਕੋਈ ਦੁਨਿਆਵੀ ਪਦਾਰਥ ਹੈ, ਜਦੋਂ ਵਿਛੜਦਾ ਬਹੁਤ ਮਨੁੱਖ ਦੁਖੀ ਹੁੰਦਾ ਹੈ, ਕਿਉਂਕਿ ਆਪਣਾ ਸਮਝ ਲੈਂਦਾ ਹੈ। ਪਰ ਸਾਹਿਬ ਜੀ ਕਹਿੰਦੇ ਆਪਣਾ ਤਾਂ ਕੁਝ ਨਹੀਂ ਹੈ, ਤਾਂ ਰਚਨਾ ਹੀ ਝੂਠ ਦੀ ਹੈ, ਆਪਣਾ ਤਾਂ ਕੁਝ ਨਹੀਂ ਹੈ। ਸਾਹਿਬ ਕਹਿੰਦੇ ਤਾਂ ਦੁਖੀ ਹੁੰਦਾ ਹੈ, ਮਾਇਆ ਗਈ ਤਬ ਰੋਵਣ ਲੱਗਦਾ। ਮੈਂ ਇੱਕ ਉਦਾਹਰਨ ਦੇਣ ਲੱਗਿਆ। ਇੱਕ ਮਾਇਆ ਦੇ ਭਰਮ ਭੁਲੇਖੇ 'ਚ ਹੈ। ਅਸੀਂ ਜਾਦੂਗਰ ਨੂੰ ਦੇਖਦੇ ਹਾਂ। ਜਾਦੂਗਰ ਜਦੋਂ ਵੀ ਜਾਦੂ ਦਿਖਾਉਂਦਾ, ਉਹ ਕਦੇ 100 ਦੇ ਨੋਟ ਨੂੰ 500 ਦਾ ਬਣਾ ਦਿੰਦਾ ਹੈ। ਕਈ ਤਰ੍ਹਾਂ ਦੇ ਜਾਦੂ ਵਿਖਾਉਂਦਾ। ਅਸੀਂ ਉਹਨੂੰ ਸੱਚ ਤਾਂ ਨਹੀਂ ਸਮਝਦੇ ਨਾ, ਅਸੀਂ ਆਨੰਦ ਮਾਣਦੇ ਹਾਂ ਬਸ। ਜੀ ਜਾਦੂਗਰ ਜਾਦੂ ਦਿਖਾ ਰਿਹਾ ਹੈ, ਅਸੀਂ ਆਖਦੇ ਵੀ ਇਹਦੀ ਹੱਥ ਦੀ ਸਫਾਈ ਸੱਚ ਨਹੀਂ ਹੈ, ਪਰ ਅਸੀਂ ਉਹਨੂੰ ਦੇਖ ਕੇ ਆਨੰਦ ਮਾਣਦੇ ਹਾਂ, ਆਨੰਦ ਚ ਰਹਿੰਦੇ ਹਾਂ, ਖੁਸ਼ ਹੁੰਦੇ ਹਾਂ। ਸਾਨੂੰ ਪਤਾ ਵੀ ਉਹਨੇ ਜਿਹੜਾ ਉਹ ਜਾਦੂ ਦਿਖਾਇਆ ਹੈ ਨਾ, ਉਹ ਸੱਚ ਨਹੀਂ ਹੈ, ਸਿਰਫ ਮਨੋਰੰਜਨ ਹੈ। ਤੇ ਅਸੀਂ ਸਿਰਫ ਮਨੋਰੰਜਨ ਲਈ, ਆਨੰਦ ਲੈਣ ਲਈ, ਖੁਸ਼ ਹੋਣ ਲਈ ਉਹ ਚੀਜ਼ ਨੂੰ ਵੇਖਦੇ, ਪਰ ਉਹਨੂੰ ਅਸੀਂ ਸੱਚ ਨਹੀਂ ਸਮਝਦੇ। ਗੁਰੂ ਸਾਹਿਬ ਜੀ ਕਹਿੰਦੇ ਜਗਤ ਜਿਹੜਾ ਇਹਦਾ ਆਨੰਦ ਮਾਣ, ਇਹਨੂੰ ਸੱਚ ਨਾ ਸਮਝ। ਜੇ ਇਹਨੂੰ ਸੱਚ ਸਮਝੇਗਾ ਦੁਖੀ ਹੋਵੇਂਗਾ। ਮੈਂ ਇੱਕ ਹੋਰ ਉਦਾਹਰਨ ਦੇ ਦੇਣਾ, ਗੱਲ ਹੋਰ ਪਕੜ ਚ ਹੋ ਜਾਏਗੀ। ਕਿਸੇ ਮਨੁੱਖ ਨੇ ਘਰ ਬਣਾਉਣਾ ਸੀ, ਉਹ ਲੇਬਰ ਚੌਂਕ ਤੇ ਗਿਆ। ਉਦਾਹਰਨ ਇੱਕ ਛੋਟੀ ਜਿਹੀ, ਲੇਬਰ ਚੌਂਕ 'ਚ ਗਿਆ, ਉੱਥੇ ਦੋ ਦਿਹਾੜੀਦਾਰ ਨੂੰ ਪੁੱਛਿਆ ਵੀ ਕਿੰਨੇ ਲਓਗੇ ਤੁਸੀਂ? ਕਹਿੰਦੇ ਜੀ ਅਸੀਂ 500 ਲਵਾਂਗੇ। ਉਹ ਕਹਿੰਦਾ ਮੈਂ 1000 ਦੇਵਾਂਗਾ, ਤੁਸੀਂ ਚੱਲੋ। ਖੁਸ਼ ਹੋ ਕੇ ਚੱਲ ਪਏ।
ਘਰ ਬਣ ਰਿਹਾ ਸੀ, ਦਿਹਾੜੀ ਸ਼ੁਰੂ ਕੀਤੀ ਉਹਨਾਂ ਨੇ, ਕਰਦਿਆਂ ਹੋਇਆਂ ਮਸ਼ੀਨ ਖਰਾਬ ਹੋ ਗਈ, ਕੰਮ ਰੁਕ ਗਿਆ। ਉਹ ਮਾਲਕ ਜਿਹੜਾ ਫਿਰ ਉਹ ਲੇਬਰ ਚੌਂਕ ਗਿਆ, ਉੱਥੇ ਗੱਲ ਕੀਤੀ ਮਸ਼ੀਨ ਵਾਲਿਆਂ, ਉਹਨਾਂ ਨੂੰ ਪੁੱਛਦਾ ਵੀ ਤੁਸੀਂ ਕਿੰਨੇ ਲਓਗੇ? ਕਹਿੰਦੇ ਅਸੀਂ 500 ਲਵਾਂਗੇ। ਉਹ ਕਹਿੰਦੇ ਕੋਈ ਨਹੀਂ, ਚੱਲੋ ਤੁਸੀਂ। ਹੁਣ ਮਸ਼ੀਨ ਠੀਕ ਹੋਈ, 2-3 ਘੰਟੇ ਲੱਗੇ, 4 ਘੰਟੇ ਲੱਗੇ, ਮਸ਼ੀਨ ਠੀਕ ਹੋਈ, ਕੰਮ ਫਿਰ ਸ਼ੁਰੂ ਹੋ ਗਿਆ। ਕੰਮ ਜਦੋਂ ਸਾਰਾ ਨਿਬੜ ਗਿਆ, ਸ਼ਾਮ ਦਾ ਸਮਾਂ ਆਇਆ ਤੇ ਜਿਨ੍ਹਾਂ ਨੂੰ ਆਖਿਆ ਸੀ ਵੀ 500 ਤੋਂ 1000 ਮੈਂ ਤੁਹਾਨੂੰ ਦਊਂ, ਉਹਨਾਂ ਨੂੰ 1000 ਰੁਪਇਆ ਦੇਤਾ ਜੀ। ਉਹ ਖੁਸ਼ ਹੋ ਗਏ। ਹੁਣ ਜਿਹੜੇ ਮਸ਼ੀਨ ਠੀਕ ਕਰਨ ਆਏ ਸੀ, ਮਾਲਕ ਨੇ ਖੁਸ਼ ਹੋ ਕੇ ਉਹਨਾਂ ਨੂੰ ਵੀ 1000-1000 ਰੁਪਇਆ ਦਿੱਤਾ। ਹੁਣ ਜਿਨ੍ਹਾਂ ਪਹਿਲਾਂ ਨੂੰ 1000 ਰੁਪਇਆ ਮਿਲਿਆ ਸੀ, ਉਹ ਇਸ ਗੱਲ ਤੋਂ ਦੁਖੀ ਹੋ ਗਏ ਵੀ ਅਸੀਂ ਸਾਰੀ ਦਿਹਾੜੀ ਲਾਈ ਤੇ ਸਾਨੂੰ 1000 ਰੁਪਏ, ਇਹਨਾਂ ਨੇ ਤਾਂ 4 ਘੰਟੇ ਲਾਏ ਸੀ, ਇਹਨਾਂ ਨੂੰ ਵੀ 1000 ਰੁਪਇਆ ਮਿਲ ਗਿਆ। ਵੀ ਅਸੀਂ ਪੂਰੀ ਦਿਹਾੜੀ ਲਾਈ, ਸਾਨੂੰ 1000 ਰੁਪਇਆ, ਇਹਨਾਂ ਨੇ ਤਾਂ ਸਿਰਫ 4 ਘੰਟੇ ਹੀ ਲਾਏ ਤੇ ਇਹਨਾਂ ਨੂੰ ਵੱਧ ਮਿਲ ਗਏ। ਹੁਣ ਉਹਨੂੰ ਇਸ ਗੱਲ ਦਾ ਆਨੰਦ ਨਹੀਂ ਹੈ ਵੀ ਮੈਨੂੰ 1000 ਰੁਪਏ ਮਿਲ ਗਏ, ਉਹਨੂੰ ਇਸ ਗੱਲ ਦਾ ਦੁੱਖ ਹੈ ਵੀ ਇਹਨਾਂ ਨੂੰ 1000 ਰੁਪਇਆ ਕਿਉਂ ਮਿਲ ਗਿਆ। ਮਨੁੱਖ ਨੂੰ ਇਸ ਗੱਲ ਦਾ ਆਨੰਦ ਨਹੀਂ ਹੈ, ਸ਼ੁਕਰ ਨਹੀਂ ਹੈ ਵੀ ਮੇਰੇ ਕੋਲ ਗੱਡੀ ਹੈ, ਮੇਰਾ ਕੰਮ ਸਰ ਰਿਹਾ। ਇਸ ਗੱਲ ਦਾ ਦੁੱਖ ਹੈ ਵੀ ਇਹਦੇ ਕੋਲ BMW ਕਿਉਂ ਹੈ, ਇਹਦੇ ਕੋਲ ਵੱਡੀ ਗੱਡੀ ਕਿਉਂ ਹੈ। ਇਹਨੂੰ ਇਸ ਗੱਲ ਦਾ ਸੁੱਖ ਨਹੀਂ ਹੈ ਵੀ ਮੇਰੇ ਕੋਲ ਘਰ ਹੈ, ਮੈਂ ਆਨੰਦ ਨਾਲ ਰਹਿ ਰਿਹਾ। ਅਮੀਰ ਬੰਦਾ ਕਿਹੜਾ 3 ਬੈੱਡਾਂ ਤੇ ਸੌਂਦਾ, ਸੌਂਦਾ ਤੇ ਇੱਕ ਬੈੱਡ ਤੇ ਹੀ ਹੈ ਨਾ। ਇਸ ਗੱਲ ਦਾ ਆਨੰਦ ਨਹੀਂ ਹੈ, ਇਸ ਗੱਲ ਦਾ ਆਨੰਦ ਨਹੀਂ ਮਾਣ ਰਿਹਾ ਵੀ ਮੇਰੇ ਕੋਲ ਘਰ ਹੈ, ਮੈਂ ਸੁੱਖ ਨਾਲ ਸੋ ਰਿਹਾ। ਇਸ ਗੱਲ ਦਾ ਦੁੱਖ ਹੈ ਫਲਾਣੇ ਕੋਲ ਐਡਾ ਵੱਡਾ ਘਰ ਕਿਵੇਂ ਹੈ। ਸਾਹਿਬ ਕਹਿੰਦੇ ਜਗ ਰਚਨਾ ਝੂਠ ਹੈ, ਇਹਦਾ ਆਨੰਦ ਮਾਣ, ਇਹਨੂੰ ਸੱਚ ਨਾ ਸਮਝ ਤੂੰ, ਇਹ ਜਗਤ ਨੂੰ ਸੱਚ ਨਾ ਸਮਝ। ਹੁਣ ਇਸੇ ਗੱਲ ਤੋਂ ਦੁਖੀ ਹੁੰਦਾ ਹੈ ਮਨੁੱਖ। ਤੁਸੀਂ ਬਚਨ ਪੜ੍ਹਦੇ ਹੋ, 10 ਵਸਤੂ ਲੈ ਪਾਛੈ ਪਾਵੈ, ਏਕ ਵਸਤ ਕਾਰਨ ਵਿਖੋਟ ਗਵਾਵੈ। ਸਾਹਿਬ ਕਹਿੰਦੇ ਰੱਬ ਨੇ 10 ਵਸਤੂਆਂ ਦੇਤੀਆਂ, ਉਹਦਾ ਆਨੰਦ ਨਹੀਂ ਮਾਣ ਰਿਹਾ, ਉਹਦਾ ਸ਼ੁਕਰ ਨਹੀਂ ਕਰ ਰਿਹਾ। ਸੰਸਾਰ ਚੋਂ ਦੇਖ ਲਿਆ, ਆਹ ਮੇਰੇ ਕੋਲ ਚੀਜ਼ ਨਹੀਂ, ਇਹਦੇ ਕੋਲ ਹੈ, ਉਹਦਾ ਲਾਂਭਾ ਲੈ ਕੇ ਆ ਗਿਆ। ਸਾਹਿਬ ਕਹਿੰਦੇ ਕਮਾਲ ਹੋ ਗਈ, ਤੈਨੂੰ 10 ਚੀਜ਼ਾਂ ਦਿੱਤੀਆਂ, ਉਹਦਾ ਤਾਂ ਆਨੰਦ ਮਾਣ ਲੈ। ਜੋ ਤੇਰੇ ਕੋਲ ਹੈ, ਚਾਹੇ ਛੋਟਾ ਪਦਾਰਥ ਹੈ, ਉਹਦਾ ਤਾਂ ਆਨੰਦ ਮਾਣ। ਬਸ ਮਾਇਆ ਵਿੱਚ ਫਸ ਕੇ ਨਾ ਮਨੁੱਖ ਜੀਵਨ ਜਿਉਣ ਦਾ ਢੰਗ ਭੁੱਲ ਗਿਆ ਹੈ। ਸਾਹਿਬ ਕਹਿੰਦੇ ਜੇ ਸੰਸਾਰ ਵਿੱਚ ਆਇਆ ਤੇ ਸੰਸਾਰ 'ਚ ਰਹਿ ਕੇ ਪਦਾਰਥਾਂ ਦਾ ਆਨੰਦ ਮਾਣ, ਇਹਨੂੰ ਸੱਚ ਸਮਝ ਕੇ ਪਕੜਨਾ ਇਹਨੂੰ, ਇਹਨੇ ਛੁੱਟੀ ਨਾ, ਫਿਰ ਤੂੰ ਰੋਣਾ ਹੈ, ਫਿਰ ਤੂੰ ਦੁਖੀ ਹੋਣਾ, ਫਿਰ ਤੂੰ ਚਿੰਤਾ 'ਚ ਹੋਣਾ।
ਸਾਹਿਬ ਕਹਿੰਦੇ 10 ਵਸਤੂਆਂ ਤੈਨੂੰ ਦੇ ਦਿੱਤੀਆਂ, ਚਾਹੇ ਉਹ ਛੋਟਾ ਪਦਾਰਥ ਹੈ, ਤੂੰ ਉਹਦਾ ਆਨੰਦ ਤਾਂ ਮਾਣ। ਇਸ ਗੱਲ ਦੀ ਚਿੰਤਾ ਹੋ ਗਈ, ਇਸ ਗੱਲ ਦੀ ਟੈਨਸ਼ਨ ਹੋ ਗਈ, ਇਸ ਗੱਲ ਲਈ ਦੁਖੀ ਹੋ ਗਿਆ, ਇਸ ਗੱਲ ਤੋਂ ਸਾਰੀ ਰਾਤ ਨੀਂਦ ਨਹੀਂ ਆਉਂਦੀ ਵੀ ਫਲਾਣੇ ਕੋਲ ਇੰਨਾ ਕੁਝ ਹੈ। ਹੁਣ ਬਿਨਾਂ ਗੱਲ ਦਾ ਬੋਝ ਲਈ ਬੈਠਾ ਨਾ ਮਨੁੱਖ, ਬਿਨਾਂ ਗੱਲ ਤੋਂ ਚਿੰਤਾ ਦਾ ਬੋਝ ਲਈ ਬੈਠਾ, ਦੁੱਖ ਦਾ, ਉਹਦਾ ਆਨੰਦ ਨਹੀਂ ਮਾਣ ਰਿਹਾ। ਅਸਲ ਵਿੱਚ ਜੋ ਕੁਝ ਹੈ, ਹੁਣ ਜਿਨ੍ਹਾਂ ਨੇ ਸਮਝ ਲਿਆ ਨਾ ਵੀ ਜਗ ਰਚਨਾ ਝੂਠ ਹੈ, ਉਹ ਝੌਂਪੜੀ 'ਚ ਰਹਿ ਕੇ ਵੀ ਆਨੰਦ ਮਾਣ ਲੈਂਦੇ ਜੀ। ਜਿਨ੍ਹਾਂ ਨੇ ਨਹੀਂ ਸਮਝਿਆ, ਜਿਹੜੇ ਆਖਦੇ ਵੀ ਸਭ ਕੁਝ ਮੇਰਾ ਹੈ, ਸਾਹਿਬ ਕਹਿੰਦੇ ਮਹਿਲਾਂ 'ਚ ਰਹਿ ਕੇ ਵੀ ਚਿੰਤਾ ਕਰਦੇ ਵੀ ਕਮੀ ਕਿਹੜੀ ਚੀਜ਼ ਦੀ ਹੈ। ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੇ ਤਾੜਨਾ ਕੀਤੀ, 10 ਵਸਤੂ ਲੈ ਪਾਛੈ ਪਾਵੇ, ਇੱਕ ਵਸਤ ਕਾਰਨ ਵੀ ਖੋਟ ਗਵਾਵੇ। ਏਕ ਭੀ ਨਾ ਦੇ 10 ਭੀ ਹਿਰਲੇ, ਤੂੰ ਮੂੜਾ ਕਹੋ ਕਹਾਂ ਕਰੇ। ਕਹਿੰਦੇ ਤੂੰ ਲਾਂਭਾ ਲੈ ਕੇ ਆਇਆ ਗਿਆ, ਜੇ ਤੇਰੇ ਕੋਲ 10 ਵੀ ਖੋਹ ਲਵੇ ਤੇ ਜਿਸ ਚੀਜ਼ ਦਾ ਲਾਂਭਾ ਲੈ ਕੇ ਆਇਆ ਵੀ ਰੱਬਾ ਆਹ ਨਹੀਂ ਦਿੱਤਾ ਉਹ ਵੀ ਨਾ ਦੇਵੇ, ਫਿਰ ਸਾਹਿਬ ਕਹਿੰਦੇ ਤੇਰੀ ਕੀ ਤਾਕਤ ਹੈ, ਤੇਰੀ ਕੀ ਪਾਇਆ, ਤੇਰੀ ਕੀ ਤਾਕਤ ਹੈ, ਤੇਰੇ 'ਚ ਕੀ ਸ਼ਕਤੀ ਹੈ ਜਿਹੜਾ ਤੂੰ ਰੱਬ ਨੂੰ ਕੁਝ ਕਹਿ ਦੇਵੇਂ ਜਾਂ ਰੱਬ ਕੋਲ ਲੈ ਲਵੇਂ। ਮਨੁੱਖ ਦਾ ਇਹ ਸੁਭਾਅ ਬਣ ਗਿਆ। ਸਾਹਿਬ ਜੀ ਕਹਿੰਦੇ ਜੋ ਕੋਲ ਹੈ ਉਹਦਾ ਆਨੰਦ ਨਹੀਂ ਮਾਣ ਰਿਹਾ, ਸੰਸਾਰ ਦਾ ਦੇਖ ਕੇ ਵੀ ਆਹ ਨਹੀਂ ਆ, ਉਹਦੇ ਲਈ ਦੁਖੀ ਹੋ ਰਿਹਾ, ਆਹ ਕਾਰਨ ਹੈ। ਮਾਇਆ ਨੇ ਇਹਨੂੰ ਭਰਮ ਭੁਲੇਖੇ 'ਚ ਪਾਇਆ ਹੋਇਆ ਹੈ, ਜਗਤ ਦੇ ਭਰਮ ਭੁਲੇਖੇ 'ਚ ਫਸਿਆ ਹੋਇਆ, ਜਿਹਦੇ ਕਰਕੇ ਸਾਹਿਬ ਜੀ ਕਹਿੰਦੇ ਰੋਜ਼ ਦੁਖੀ ਹੁੰਦਾ ਹੈ, ਮੇਰੇ ਕੋਲ ਆਹ ਨਹੀਂ, ਮੇਰੇ ਕੋਲ ਉਹ ਨਹੀਂ। ਪਰ ਜੋ ਕੁਝ ਵੀ ਹੈ ਨਾ, ਮੈਂ ਅੱਗੇ ਵੀ ਬੇਨਤੀ ਕੀਤੀ ਜੀ, ਜਿੰਨਾ ਕੁਝ ਵੀ ਦਿੱਤਾ ਰੱਬ ਨੇ ਉਹਦਾ ਆਨੰਦ ਮਾਣੀਏ ਅਸੀਂ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਜੇ ਉਹ ਵੀ ਖੋਹ ਲਵੇ ਫਿਰ ਤੂੰ ਕੀ ਕਰੇਂਗਾ ਭਾਈ? ਸੋਚ ਕੇ ਦੇਖੀਏ ਫਿਰ ਕੀ ਤਾਕਤ ਹੈ ਜੀ ਸਾਡੀ, ਕੀ ਪਾਵਰ ਹੈ ਜਿਹੜਾ ਅਸੀਂ ਕੁਝ ਆਖ ਸਕੀਏ। ਜੋ ਕੁਝ ਵੀ ਹੈ, ਚਾਹੇ ਸਾਦਾ ਜਿਹਾ ਹੈ, ਸਾਦਾ ਪਹਿਰਾਵਾ ਹੈ, ਚਾਹੇ ਛੋਟੀ ਗੱਡੀ ਹੈ, ਚਾਹੇ ਛੋਟਾ ਸਾਧਨ ਹੈ, ਚਾਹੇ ਛੋਟਾ ਘਰ ਹੈ, ਚਾਹੇ ਸਾਦੇ ਜਿਹੇ ਪਹਿਰਾਵੇ ਨੇ, ਇਹਦੇ 'ਚ ਹੀ ਆਨੰਦ ਮਾਣਨਾ ਸਿੱਖ ਲਈਏ। ਜਦੋਂ ਇਹਦੇ 'ਚ ਆਨੰਦ ਹੁਣ ਜਿਨ੍ਹਾਂ ਨੇ ਆਨੰਦ ਮਾਣਨਾ ਹੈ ਨਾ ਜੀ, ਉਹ ਕੰਡਿਆਂ ਦੇ ਸੱਥਰ ਤੇ ਵੀ ਆਨੰਦ ਮਾਣਗੇ ਜੀ। ਝੋਲਾ ਵੀ ਫਟਿਆ, ਪੈਰਾਂ 'ਚ ਛਾਲੇ ਵੀ, ਉੱਥੇ ਵੀ ਆਨੰਦ ਮਾਣ ਰਹੇ ਨੇ, ਕਿਉਂਕਿ ਉਹਨਾਂ ਨੂੰ ਪਤਾ ਵੀ ਜਗ ਰਚਨਾ ਸਭ ਝੂਠ ਹੈ। ਜਿਨ੍ਹਾਂ ਆਨੰਦ ਮਾਣਨਾ, ਸਰਬੰਸ ਵਾਰ ਕੇ ਵੀ ਆਨੰਦ ਮਾਣ ਦਿੰਦੇ ਨੇ, ਉਹ ਮਾਣ ਲੈਂਦੇ ਨੇ।
ਕਿਉਂਕਿ ਉਹਨਾਂ ਨੇ ਸਮਝ ਲਿਆ ਜਗ ਰਚਨਾ ਸਭ ਝੂਠ ਹੈ। ਇਸ ਲਈ ਸਾਹਿਬ ਜੀ ਨੇ ਆਖਿਆ, ਸਾਧੋ ਇਹ ਜਗ ਭਰਮ ਭੁਲਾਨਾ, ਇਹ ਜਗਤ ਵਿੱਚ ਆਇਆ ਇਹਦਾ ਆਨੰਦ ਮਾਣ, ਹਰ ਪਦਾਰਥ ਦਾ ਆਨੰਦ ਮਾਣ, ਪਰ ਉਹਨੂੰ ਸੱਚ ਨਾ ਸਮਝ। ਕਦੋਂ ਵੀ ਵਿਛੋੜਾ ਪੈ ਸਕਦਾ ਜੀ ਪਦਾਰਥ ਦਾ, ਕੋਈ ਵੀ ਚੀਜ਼ ਕਦੋਂ ਵੀ ਦੂਰ ਹੋ ਸਕਦੀ ਹੈ। ਜਿਹਨੂੰ ਝੂਠ ਸਮਝੇਗਾ ਤੇ ਸਾਹਿਬ ਜੀ ਕਹਿੰਦੇ ਫਿਰ ਤੈਨੂੰ ਕੋਈ ਬਹੁਤਾ ਦੁੱਖ ਨਹੀਂ ਹੋਣਾ। ਸਾਧੋ ਇਹ ਜਗ ਭਰਮ ਭੁਲਾਨਾ, RAM ਨਾਮ ਕਾ ਸਿਮਰਨ ਛੋੜਿਆ, ਮਾਇਆ ਹਾਥ ਵਿਕਾਤਾ। ਮਾਇਆ ਹੱਥ ਵੇਚ ਲਿਆ ਆਪਣੇ ਆਪ ਨੂੰ। ਤੂੰ ਵੇਚਣਾ ਤਾਂ ਸੀ ਗੁਰੂ ਨੂੰ ਸੀ ਆਪਣਾ ਆਪ, ਪਰ ਮਨ ਜਿਹੜਾ ਮਾਇਆ ਦੇ ਹੱਥ ਵੇਚਦਾ। ਹੁਣ ਮਾਇਆ ਨੇ ਭਰਮ ਭੁਲੇਖੇ ਪਾਤੇ ਵੀ ਆਹ ਵੀ ਤੇਰਾ, ਆਹ ਵੀ ਤੇਰਾ, ਆਹ ਵੀ ਤੇਰਾ, ਆਹ ਸਭ ਕੁਝ ਤੇਰਾ। ਤੇ ਆਪਦਾ ਸਮਝ ਕੇ ਜੀਉਣ ਲੱਗੇ, ਜਦੋਂ ਵਿਛੋੜਾ ਪਿਆ ਉਦੋਂ ਰੋਂਦਾ ਹੈ। ਮਾਤ ਪਿਤਾ ਭਾਈ ਸੁਤ ਬਨਤਾ, ਤਾਕੈ ਰਸ ਲਪਟਾਨਾ, ਜੋਬਨ ਧਨ ਪ੍ਰਭਤਾ ਕੈ ਮਦ ਮੈਂ ਅਹਨਿਸ ਰਹਿ ਦੀਵਾਨਾ। ਮਾਤਾ ਪਿਤਾ ਭਾਈ ਸਾਕ ਸੰਬੰਧੀ ਇਹਨਾਂ ਦੇ ਵਿੱਚ ਲਿਪਟਿਆ ਪਿਆ ਹੈ ਵੀ ਇਹ ਮੇਰੇ ਨੇ। ਤਿਆਗਣ ਦੀ ਗੱਲ ਨਹੀਂ ਹੈ, ਜੇ ਝੂਠ ਦੇ ਤਾਂ ਭਾਵੇਂ ਥੋੜਾ ਵੀ ਤਿਆਗ ਦੇਣਾ, ਉਹਨਾਂ ਚ ਰਹਿ ਕੇ ਆਨੰਦ ਮਾਣੀਏ, ਬਸ ਜਿਉਣਾ ਸਿੱਖੀਏ ਇਹਦੇ ਵਿੱਚ ਰਹਿ ਕੇ। ਵਿਛੋੜਾ ਤਾਂ ਪੈਣਾ ਹੀ ਪੈਣਾ ਜੀ। ਸੰਸਾਰ ਵਿੱਚ ਆਏ ਹਾਂ, ਵਿਛੋੜਾ ਤਾਂ ਤੈਅ ਹੈ, ਇਹਨੂੰ ਕੋਈ ਨਹੀਂ ਮਿਟਾ ਸਕਦਾ। ਹਾਂ, ਜੇ ਨਾਮ ਨਾਲ ਜੁੜ ਗਏ ਇਹਦੇ ਨਾਲ ਵਿਛੋੜਾ ਨਹੀਂ ਪੈਣਾ, ਚਾਹੇ ਸਰੀਰ ਨਾਸ਼ ਹੋ ਜੇ ਸਾਡਾ, ਚਾਹੇ ਸਰੀਰ ਮਿੱਟੀ ਹੋ ਜੇ, ਕਿਉਂਕਿ ਇਹ ਝੂਠ ਨਹੀਂ ਹੈ, ਇਹ ਸੱਚ ਹੈ। ਇਹ ਆਦ ਸੱਚ ਹੈ ਤੇ ਜੁਗਾਦ ਸੱਚ ਹੈ। ਪਰ ਸਾਹਿਬ ਜੀ ਕਹਿੰਦੇ ਜੋਬਨ ਧਨ ਪ੍ਰਭਤਾ ਕੈ ਮਦ ਮੈਂ, ਜੋਬਨ ਧਨ ਉੱਚੇ ਅਹੁਦੇ, ਇਹਦੇ ਨਸ਼ੇ ਦੇ ਵਿੱਚ ਤੂੰ ਦੀਵਾਨਾ ਹੋਇਆ ਬੈਠਾ ਹੈ। ਇਸ ਲਈ ਸੱਚ ਪਤਾ ਹੀ ਨਹੀਂ ਕੀ ਹੈ। ਜਵਾਨੀ ਦੇ ਵਿੱਚ, ਧਨ ਦੇ ਵਿੱਚ, ਉੱਚੇ ਅਹੁਦਿਆਂ 'ਚ ਸਾਹਿਬ ਜੀ ਕਹਿੰਦੇ ਅਹਨਿਸ ਰਹਿ ਦੀਵਾਨਾ, ਰੋਜ਼ ਇਹਦੇ ਵਿੱਚ ਦੀਵਾਨਾ ਰਹਿਣਾ। ਦੀਨ ਦਿਆਲ ਸਦਾ ਦੁੱਖ ਭੰਜਨ, ਤਾਂ ਸਿਉ ਮਨ ਨਾ ਲਗਾਨਾ। ਜਿਹੜਾ ਦੁਨੀਆ ਨੂੰ ਦੇਣ ਵਾਲਾ ਹੈ, ਜਿਹੜਾ ਦੁੱਖ ਦੂਰ ਕਰਨ ਵਾਲਾ ਹੈ, ਜਿਹੜਾ ਸਾਰਿਆਂ ਨੂੰ ਪਾਲਣ ਵਾਲਾ ਹੈ, ਉਹਦੇ ਨਾਲ ਤੇਰਾ ਮਨ ਨਹੀਂ ਜੁੜਦਾ। ਜਿਹੜੀ ਮਾਇਆ ਤੈਨੂੰ ਭਰਮ ਭੁਲੇਖੇ 'ਚ ਰੱਖ ਰਹੀ ਸੀ, ਉਹਦੇ ਨਾਲ ਮਨ ਜੋੜੀ ਬੈਠੇ ਤੂੰ। ਜੋ ਝੂਠ ਹੈ ਪਦਾਰਥ, ਧਨ ਪਦਾਰਥ ਸਭ ਕੁਝ ਝੂਠ ਹੈ, ਉਹਦੇ ਨਾਲ ਮਨ ਜੋੜ ਕੇ ਬੈਠਾ ਹੈ। ਜਿਹੜਾ ਸਭ ਨੂੰ ਪਾਲ ਰਿਹਾ, ਜਿਹਨੇ ਸਾਨੂੰ ਬਣਾਇਆ, ਜਿਹੜਾ ਸਵਾਸ ਦੇ ਰਿਹਾ, ਸਾਹਿਬ ਜੀ ਕਹਿੰਦੇ ਉਹਦੇ ਨਾਲ ਤੂੰ ਮਨ ਇੱਕ ਵਾਰੀ ਵੀ ਨਾ ਜੋੜਿਆ। ਦੀਨ ਦਿਆਲ ਸਦਾ ਦੁੱਖ ਭੰਜਨ, ਤਾਂ ਸਿਉ ਮਨ ਨਾ ਲਗਾਨਾ। ਜਨ ਨਾਨਕ ਕੋਟਨ ਮੈਂ ਕਿਨਹੂ, ਗੁਰਮੁਖ ਹੋਏ ਪਛਾਨਾ। ਸਾਹਿਬ ਜੀ ਆਖਦੇ ਕਰੋੜਾਂ ਚੋਂ ਕੋਈ ਵਿਰਲਾ ਹੀ ਹੈ ਜਿਹੜਾ ਗੁਰੂ ਕੋਲ ਬੈਠ ਕੇ ਇਸ ਗੱਲ ਦੀ ਪਹਿਚਾਣ ਕਰ ਲੈਂਦਾ ਏ ਕਿ ਜਗ ਰਚਨਾ ਸਭ ਝੂਠ ਹੈ।
ਝੂਠ ਹੈ ਜੀ ਇਹ। ਝੂਠ ਦਾ ਭਾਵ ਇਹ ਨਹੀਂ ਹੈ ਵੀ ਜੇ ਝੂਠ ਹੈ ਤੇ ਅਸੀਂ ਜੰਗਲਾਂ ਵੱਲ ਚਲੇ ਜਾਈਏ, ਜੇ ਝੂਠ ਹੈ ਤੇ ਸਭ ਕੁਝ ਛੱਡ ਦਈਏ। ਛੱਡਣਾ ਕੁਝ ਵੀ ਨਹੀਂ, ਬਸ ਸਮਝਣਾ ਹੈ ਵੀ ਇਹ ਨਾਲ ਨਹੀਂ ਨਿਭਣਾ ਸਾਡੇ। ਮੈਂ ਫਿਰ ਬਾਬਾ ਫਰੀਦ ਜੀ ਦੇ ਇੱਕ ਸ਼ਲੋਕ ਸਾਂਝਾ ਕਰਕੇ ਸਮਾਪਤੀ ਕਰਾਂ। ਬਾਬਾ ਫਰੀਦ ਜੀ ਕਹਿੰਦੇ, ਕੋਠੇ ਮੰਡਪ ਮਾੜੀਆਂ ਏਤ ਨਾ ਲਾਏ ਚਿੱਤ। ਆਰੰਭਤਾ ਤੋਂ ਸ਼ਬਦ ਸ਼ਲੋਕ ਸੀ, ਕੋਠੇ ਮੰਡਪ ਮਾੜੀਆਂ ਉਸਾਰਦੇ ਪੀ ਗਏ, ਕੂੜਾ ਸੌਦਾ ਕਰ ਗਏ ਗੋਰੀ ਆਏ ਪਏ। ਬਾਬਾ ਫਰੀਦ ਜੀ ਕਹਿੰਦੇ, ਫਰੀਦਾ ਕੋਠੇ ਮੰਡਪ ਮਾੜੀਆਂ ਏਤ ਨਾ ਲਾਏ ਚਿੱਤ, ਇਹਨਾਂ ਨਾਲ ਚਿੱਤ ਨਾ ਜੋੜੀ। ਚਾਹੇ ਕਰੋੜਾਂ ਦਾ ਮਹਿਲ ਪਾ ਲੈ ਕੋਈ ਗੱਲ ਨਹੀਂ, ਕਰੋੜਾਂ ਦੀ ਗੱਡੀ ਖਰੀਦ ਲੈ ਕੋਈ ਗੱਲ ਨਹੀਂ, ਪਰ ਉਹਦੇ ਨਾਲ ਚਿੱਤ ਨਾ ਜੋੜੀ, ਚਿੱਤ ਨਾ ਲਾਈ। ਏਤ ਨਾ ਲਾਏ ਚਿੱਤ, ਮਿੱਟੀ ਪਈ ਅਤੋਲਵੀ, ਕੋਈ ਨਾ ਹੋਸੀ ਮਿੱਤ। ਸਾਹਿਬ ਜੀ ਬਾਬਾ ਫਰੀਦ ਜੀ ਕਹਿੰਦੇ ਜਦੋਂ ਸੜਨਾ ਹੈ, ਉਹ ਕਬਰ ਦੀ ਗੱਲ ਕਰਦੇ ਨੇ ਵੀ ਜਦੋਂ ਤੈਨੂੰ ਕਬਰ 'ਚ ਪਾਉਣਾ ਹੈ, ਅਤੋਲਵੀ ਜੀ ਮਿੱਟੀ ਪੈਣੀ ਹੈ, ਉਦੋਂ ਕੋਈ ਮਿੱਤਰ ਨਹੀਂ ਹੋਣਾ ਜਿਨ੍ਹਾਂ ਨਾਲ ਤੂੰ ਚਿੱਤ ਜੋੜ ਕੇ ਬੈਠਾ। ਹਾਂ, ਜੇ ਨਾਮ ਨਾਲ ਚਿੱਤ ਜੋੜੇਗਾ ਉਹ ਤਾਂ ਸਹਾਈ ਹੋਣਗੇ ਜੀ, ਨਾਮ ਤਾਂ ਸਹਾਈ ਹੋਵੇਗਾ। ਮਿੱਟੀ ਪਈ ਅਤੋਲਵੀ, ਇੰਨਾ ਕੋਈ ਆਉਂਦਾ ਨਾ ਮਨੁੱਖ ਜੀ, ਜਦੋਂ ਸੰਸਾਰ ਚ ਆਉਂਦਾ ਇੰਨਾ ਕੋਈ ਆਉਂਦਾ ਤੇ ਇੰਨਾ ਕੋਈ ਬਣ ਕੇ ਕੁੱਜੇ ਚ ਪੈ ਜਾਂਦਾ। ਬਸ ਇਹੀਓ ਜ਼ਿੰਦਗੀ ਦੀ ਖੇਡ ਹੈ ਨਾ। ਛੋਟਾ ਜਿਹਾ ਹੀ ਰੂਪ ਲੈ ਕੇ ਆਉਂਦਾ ਸੰਸਾਰ ਚ ਤੇ ਓਨਾ ਹੀ ਮਿੱਟੀ ਦਾ ਬਣ ਕੇ ਕੁੱਜੇ ਚ ਪੈ ਜਾਂਦਾ, ਬਸ ਪਾਣੀ ਚ ਰੁੜ ਦਿੱਤਾ ਜਾਂਦਾ, ਕੋਈ ਮਿੱਟੀ ਚ ਗਲ ਜਾਂਦਾ ਹੈ। ਇਸ ਲਈ ਬਾਬਾ ਫਰੀਦ ਜੀ ਕਹਿੰਦੇ ਚਿੱਤ ਨਾ ਜੋੜ, ਆਨੰਦ ਮਾਣ। ਛੱਡਣ ਦੀ ਤਾਂ ਗੱਲ ਨਹੀਂ ਨਾ, ਬਸ ਚਿੱਤ ਦੀ ਗੱਲ ਹੈ ਵੀ ਚਿੱਤ ਨਾ ਜੋੜ ਆਪਣਾ। ਇਹ ਧਨ ਦੌਲਤ ਜ਼ਮੀਨ ਜਾਇਦਾਦ ਪਦਾਰਥ ਜਿੰਨਾ ਕੁਝ ਵੀ ਹੈ ਤੇਰੇ ਕੋਲ, ਕੋਈ ਮਾੜੀ ਗੱਲ ਨਹੀਂ। ਸਾਹਿਬ ਜੀ ਕਹਿੰਦੇ ਚਿੱਤ ਨਾ ਜੋੜ, ਇਹ ਸਮਝ ਕੇ ਚੱਲ ਵੀ ਜਗ ਰਚਨਾ ਸਭ ਝੂਠ ਹੈ, ਜਾਣ ਲੇਹੋ ਰੇ ਮੀਤ। ਇਹ ਇਸੇ ਤਰ੍ਹਾਂ ਕਹਿ ਨਾਨਕ ਥਿਰ ਨਾ ਰਹਿ ਜਿਉ ਬਾਲੂ ਕੀ ਪੀਤ। ਬੱਚੇ ਹੁੰਦੇ ਸੀ ਨਾ ਛੋਟੇ ਜਿਹੇ, ਉਹ ਰੇਤੇ ਦਾ ਘਰ ਬਣਾਉਂਦੇ ਸਨ ਜੀ, ਪਰ ਚਿੱਤ ਨਹੀਂ ਜੋੜਦੇ ਸੀ ਉਹਦੇ ਨਾਲ। ਉਹਨਾਂ ਨੇ ਸਿਰਫ ਖੇਡਣਾ ਸੀ, ਆਨੰਦ ਮਾਣਨਾ ਸੀ। ਰੇਤੇ ਦਾ ਘਰ ਬਣਾਉਣਾ, ਘਰੋਂ ਆਵਾਜ਼ ਪੈ ਜਾਣੀ, ਉਹ ਢਾਹ ਢੂਹ ਕੇ ਚਲੇ ਜਾਣਾ। ਉਹਨਾਂ ਨੂੰ ਦੁੱਖ ਥੋੜਾ ਹੁੰਦਾ ਸੀ। ਜੋ ਰੇਤੇ ਦਾ ਬਣਾ ਕੇ ਢਾਹ ਲੈਂਦੇ ਜਾਂ ਤੂੰ ਤੋੜ ਦਿੰਦੇ, ਦੁੱਖ ਥੋੜਾ ਹੁੰਦਾ ਸੀ ਉਹਨਾਂ ਨੂੰ, ਚਿੰਤਾ ਥੋੜਾ ਹੁੰਦੇ ਸੀ। ਉਹਨਾਂ ਨੇ ਤਾਂ ਆਨੰਦ ਮਾਣਨਾ ਸੀ, ਖੇਡਣਾ ਸੀ ਬਸ। ਸਾਹਿਬ ਕਹਿੰਦੇ ਇਸੇ ਤਰ੍ਹਾਂ ਜੋ ਕੁਝ ਬਣਾਇਆ ਆਨੰਦ ਮਾਣ, ਢਹਿ ਜਾਣਾ ਇੱਕ ਦਿਨ ਸਭ ਕੁਝ, ਮਿੱਟੀ ਹੋ ਜਾਣਾ, ਖੇਹ ਹੋ ਜਾਣਾ, ਕਿਉਂਕਿ ਝੂਠ। ਇਹਦਾ ਆਨੰਦ ਮਾਣ, ਜਦੋਂ ਘਰ ਤੋਂ ਆਵਾਜ਼ ਪੈਣੀ ਹੈ, ਜਿਸ ਘਰ ਤੋਂ ਆਏ ਆ, ਕਹਿੰਦੇ ਇੱਥੋਂ ਮੁੜਨਾ ਵੀ ਪੈਣਾ ਇੱਕ ਦਿਨ, ਜਾਣਾ ਵੀ ਪੈਣਾ। ਜੇ ਚਿੱਤ ਲਾ ਲਿਆ ਫਿਰ ਜਦੋਂ ਆਵਾਜ਼ ਪੈਣੀ ਹੈ ਉਦੋਂ ਰੋਏਗਾ, ਪਛਤਾਏਗਾ।
ਉਦੋਂ ਪਛਤਾਵੇ ਤੋਂ ਇਲਾਵਾ ਕੁਝ ਨਹੀਂ ਹੁੰਦਾ। ਇਸ ਲਈ ਸਾਹਿਬ ਜੀ ਨੇ ਗੱਲ ਬੜੀ ਪਿਆਰੀ ਸਮਝਾਈ ਹੈ ਵੀ ਸੰਸਾਰ ਵਿੱਚ ਜਿਉਣਾ ਸਿੱਖੀਏ ਅਸੀਂ। ਜੋ ਵੀ ਮਿਲਿਆ ਉਹਦਾ ਆਨੰਦ ਮਾਣੀਏ। ਥੋੜਾ ਮਿਲਿਆ, ਜ਼ਿਆਦਾ ਮਿਲਿਆ, ਬਹੁਤ ਥੋੜਾ ਮਿਲਿਆ, ਬਹੁਤ ਜ਼ਿਆਦਾ ਮਿਲਿਆ, ਉਹਦਾ ਆਨੰਦ ਮਾਣੀਏ ਬਸ। ਉਹਨੂੰ ਆਨੰਦ ਵਿੱਚ ਲੈ ਕੇ ਚੱਲੀਏ, ਕਿਉਂਕਿ ਸਾਨੂੰ ਖੁਦ ਨੂੰ ਜਿਉਣਾ ਸਿੱਖਣਾ ਪਵੇਗਾ। ਕੋਈ ਮੰਤਰ ਮੁੰਤਰ ਨਹੀਂ ਮਿਲਣਾ ਜੀਵਨ ਦੇ ਲਈ। ਗੁਰਬਾਣੀ ਸਾਨੂੰ ਜਿਉਣਾ ਸਿਖਾਉਂਦੀ ਹੈ ਵੀ ਤੁਸੀਂ ਜਿਉਣਾ ਕਿਵੇਂ ਸੰਸਾਰ 'ਚ ਰਹਿ ਕੇ, ਤੇ ਜਿਉਣਾ ਸਾਨੂੰ ਸਿੱਖਣਾ ਪਵੇਗਾ। ਤੇ ਜਦੋਂ ਅਸੀਂ ਸਿੱਖ ਲਿਆ ਜਿਉਣਾ, ਫਿਰ ਇਹ ਗੱਲ ਪੱਕੀ ਕਰ ਲਵਾਂਗੇ ਵੀ ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ। ਫਿਰ ਹਰ ਚੀਜ਼ ਚੋਂ ਆਨੰਦ ਮਾਣ ਕੇ ਜੀਵਨ ਨੂੰ ਬਸਰ ਕਰਾਂਗੇ ਵੀ ਝੂਠ ਹੈ, ਇਹ ਸਰੀਰ ਵੀ ਝੂਠ ਹੈ, ਪਤਾ ਨਹੀਂ ਕਦੋਂ ਮਿੱਟੀ ਹੋ ਜਾਵੇ, ਤੇ ਹਰ ਚੀਜ਼ ਦਾ ਆਨੰਦ ਮਾਣਾਂਗੇ ਫਿਰ। ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ, ਕਹਿ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ ਪੀਤ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ। ਆਓ ਸਾਹਿਬ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ ਜੀ।